ਸੰਗਤ ਜੀ, ਕਰੋ ਜੀ ਦਰਸ਼ਨ।
ਕਹਾਣੀਆਂ ਕੇਤੇ ਵੇਦ ਵਿਚਾਰ।
ਸਤਨਾਮ ਸ਼੍ਰੀ ਵਾਹਿਗੁਰੂ ਜੀ।
ਕੇਤੇ ਨਚੈ
gurudwarashrinagarutterakhand gurdwara Shri Hemkund Sahib Srinagar. Satnam Shri Waheguru.
ਬਾਜ਼ਾਰ ਗਾਵੇ ਰਾਜੇ ਰਾਣੀਆਂ ਬੋਲੇ ਅਲਪ ਤਾਲ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ, ਜਿਤ ਤਨ ਪਾਈਐ ਨਾਨਕਾ ਸੇ ਤਨ ਹੋਏ ਛਾਰ। ਗਿਆਨ ਅਗਨੀ ਟੋਟੀਐ ਕਥਨਾ ਕਟਾ ਸਾਰ, ਕਰਮੈ ਮਿਲੈ ਤਾ ਪਾਈਐ। ਕਰਮੈ ਮਿਲੈ ਤਾ ਪਾਈਐ ਹੋਰ। ਹਿਕਮਤ ਹੁਕਮ ਖੁਆਰ, ਕੋੜੀ ਨਦਰ ਕਰੇ ਜੇ ਆਪਣੀ ਤਾਂ ਨਦਰੀ। ਸਤਿਗੁਰ ਪਾਇਆ ਤੇ ਜਿਤ ਜਨਮ ਪਰਮਿਆ ਤਾ ਸਤਿਗੁਰ। ਸਬਦ ਸੁਣਾਇਆ ਸਭ ਕੁਝ ਵਰਦਾਤਾ ਕੋ ਨਹੀਂ ਸਭ ਸੁਣਿਓ। ਲੋਕ ਸਬਾਇਆ ਸਚੋ ਸੱਚ ਬੁਝਾਇਆ ਸਭ ਬੁਝਾਇਆ ਸਭ ਬੁਝਾਇਆ। ਲਾਟੂ ਮਾਦਾਣੀਆਂ ਕਹਾ, ਪੰਖੀ ਬੋਲਿਆ ਰਹਿਣਾ ਸਾਹਾ। ਸੂਵੇ ਚਾਰ।
ਹਾਂਜੀ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਹਾਂਜੀ ਜੀ, ਆਪਾਂ ਗੁਰੂ ਘਰ ਦਰਸ਼ਨ ਕਰਕੇ ਗੁਰੂ ਤੋਂ ਲੈ ਕੇ ਥਾਪੜਾ, ਲਗਾਮਾਂ ਛੱਡਤੀਆਂ ਘੋੜੇ ਦੀਆਂ ਤੇ ਸ਼੍ਰੀਨਗਰ ਸ਼ਹਿਰ ਦੇ ਵਿੱਚੋਂ ਹਲੇ ਲੰਘ ਲਏ ਆ। ਤੇ ਤੁਰਨਾ ਤਾਂ ਆਪਾਂ 5 ਵਜੇ ਸੀਗਾ, ਕੰਮ ਰੈਡੀ ਸੀ ਐਨ। ਤੇ ਪਰ ਮੀਂਹ ਕਹਿੰਦਾ ਨਾ ਬਈ ਨਾ, ਮੈਂ ਨਹੀਂ ਜਾਣ ਦਿੰਦਾ। ਤੇ ਮੀਂਹ ਵਰ ਰਿਹਾ ਸੀ ਪੂਰਾ। ਹੁਣ ਚੜ੍ਹ ਗਿਆ ਸੀ ਇਹਨੂੰ ਸਾਹ ਜ਼ੋਰ ਇਹਦਾ ਲੱਗ ਗਿਆ ਸੀ। ਤੇ ਅਸੀਂ ਕਿਹਾ ਤੂੰ ਲੈ ਸਾਹ, ਤੇ ਅਸੀਂ ਹੁਣ ਲਗਾਮਾਂ ਘੋੜੇ ਦੀਆਂ ਛੱਡਤੀਆਂ। ਲਓ ਜੀ, ਹਾਲੇ 1.5-2 ਕਿਲੋਮੀਟਰ ਆਏ ਆ ਤੇ ਘੋੜਾ ਹੋ ਗਿਆ ਪੈਂਚਰ। ਤੇ
ਕੁਲਦੀਪ ਕਾਣੇ ਇਹਨਾਂ ਨੇ ਪੱਟ ਲਏ ਟਾਇਰ।
ਇੱਧਰ ਆਹ ਟੂਟੀ ਜਿਹੀ ਪੱਟ ਹੋਈ ਉਹਦੀ ਟਿਊਬ ਦੀ ਆਹ ਵਾਲੀ। ਤੇ ਇੱਧਰ ਗਗਨਦੀਪ ਭਾਜੀ ਪੈਂਚਰ ਲਾਈ ਜਾਂਦੇ ਆ। ਟਿਊਬ ਬਦਲ ਕੇ ਫਿੱਟ ਕਰ ਦਿੱਤਾ ਸੀ ਚੱਕਾ। ਫਿੱਟ ਕਰਕੇ ਹਵਾ ਫੇਰ ਘਟ ਗਈ, ਉਹ ਚੈੱਕ ਕੀਤਾ।
ਮਾਰ ਕੇ ਨਾ, ਉਹ ਉੱਥੇ ਤਸਲਾ ਪਿਆ, ਇਹਨੂੰ ਚੈੱਕ।
ਹਾਂ, ਟਿਊਬ ਨਵੀਂ ਸੀਗੀ, ਨਵੀਂ ਪਾਈ ਆ, ਪਰ ਹਵਾ ਫੇਰ ਘਟ ਗਈ। ਹੁਣ ਬਾਲ ਬੂਲ ਚੈੱਕ ਕਰਦੇ ਆ ਹਵਾ ਭਰ ਕੇ। ਅੱਜ ਤਾਂ ਔੜੇ ਹੀ ਪਈ ਜਾਂਦੀ ਆ ਰੁੜਕੀ ਵਾਲਿਆ।
ਲਓ ਜੀ, ਟਿਊਬ ਦੇ ਵਿੱਚ ਵੀ, ਨਵੀਂ ਟਿਊਬ ਦੇ ਵਿੱਚ ਕੱਟ ਨਿਕਲਿਆ, ਕਿਉਂਕਿ ਪਹਿਲਾਂ ਟਿਊਬ ਫਿੱਟ ਕਰਤੀ, ਨਵੀਂ ਸੀਗੀ, ਚੈੱਕ ਕੀਤੀ ਨਹੀਂ। ਤੇ ਮੁੜ ਕੇ ਤੁਰਨ ਲੱਗੇ ਹਵਾ ਫੇਰ ਘਟ ਗਈ। ਫੇਰ ਖੋਲ੍ਹ ਕੇ ਚੈੱਕ ਕੀਤੀ ਤਾਂ ਨਵੀਂ ਟਿਊਬ ਦੇ ਵਿੱਚ ਕੱਟ ਨਿਕਲਿਆ। ਫੇਰ ਕੀਤਾ ਵਾ ਪ੍ਰਭੂ ਵਾਲਿਆਂ ਨੂੰ ਫੋਨ, ਜਿਨ੍ਹਾਂ ਤੋਂ ਆਪਾਂ ਕੰਮ ਕਰਾਇਆ ਸੀ ਤੇ ਟਿਊਬਾਂ ਟਾਬਾਂ ਲਈਆਂ ਸੀ। ਤੇ ਉਹ ਕਹਿੰਦਾ, ਯਾਰ ਬਾਈ ਵੀ ਆਰ ਤਾਂ ਨਹੀਂ ਉੱਤੇ ਲਿਖਿਆ? ਮੈਂ ਕਿਹਾ ਨਹੀਂ। ਕਹਿੰਦਾ ਆਰ ਰਿਜੈਕਟਡ ਨਾ ਕਿਤੇ ਚੱਲ ਗਈ ਹੋਵੇ ਤੁਹਾਨੂੰ। ਮੈਂ ਕਿਹਾ ਨਹੀਂ ਲਿਖਿਆ। ਤੇ ਕਹਿੰਦਾ ਚਲੋ ਕੋਈ ਗੱਲ ਨਹੀਂ, ਬਾਹਲੀ ਗੱਲ ਆ, ਟਿਊਬ ਭੇਜ ਦਿੰਦਾ ਮੈਂ ਉੱਤਰਾਖੰਡ। ਮੈਂ ਕਿਹਾ ਬਾਈ ਹੁਣ ਉੱਤਰਾਖੰਡ ਟਿਊਬ ਭੇਜੂਗਾ ਤੂੰ? ਤੇ ਕਹਿੰਦਾ ਚਲੋ ਕੋਈ ਗੱਲ ਨਹੀਂ, ਜਦੋਂ ਵੀ ਆਉਂਗੇ ਟਿਊਬ ਨਵੀਂ ਲੈ ਜਾਓ। ਸਾਡਾ ਉੱਦਾਂ ਵੀ ਕਹਿੰਦਾ ਦੁਕਾਨ ਦਾ ਇਹ ਹਿਸਾਬ ਆ, ਜੇ ਮਹੀਨੇ 'ਚ ਇੱਕ ਅੱਧਾ ਪੈਂਚਰ ਹੋ ਜਾਵੇ ਤਾਂ ਟਿਊਬ ਅਸੀਂ ਵਾਪਸ ਲੈ ਲਈਦੀ ਆ। ਤੇ ਮੈਂ ਕਿਹਾ ਪਰ ਇਹ 'ਚ ਤਾਂ ਕੱਟ ਹੀ ਨਿਕਲਿਆ ਬਾਈ ਹੁਣ। ਚਲੋ ਮੈਂ ਕਿਹਾ ਮੇਰਾ ਦੱਸਣਾ ਫਰਜ਼ ਸੀ ਤੁਹਾਨੂੰ, ਮੈਂ ਦੱਸ ਦਿੱਤਾ। ਤੇ ਹੁਣ ਪੈਂਚਰ ਲਾ ਲਿਆ ਆਪਾਂ ਉਸ ਟਿਊਬ ਨੂੰ, ਗਗਨਦੀਪ ਬਾਈ ਨੇ ਲਾਇਆ ਪੈਂਚਰ ਤੇ ਕਰਤੀ ਆ ਫਿੱਟ। ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ। ਤੇ ਧੁੱਪ ਲੱਗਦਾ ਨਿਕਲਣ ਨਾਲ ਲੱਗੀ ਆ ਤੇ ਲਹੂ ਅੱਜ ਪੂਰਾ ਪੀ ਹੋਊਗਾ। ਤੇ ਲਹੂ ਸੂਰਜ ਨੇ ਪੀਣਾ ਤੇ ਆਪਾਂ ਪੀਣ ਲੱਗੇ ਆ ਸਟਿੰਗ। ਤੇ ਪੀ ਲਾ ਲਹੂ ਜਿੰਨਾ ਪੀਣਾ, ਅੱਜ ਸਟਿੰਗਾਂ ਪੀ ਕੇ ਸਫ਼ਰ ਕੀਤਾ ਜਾਊਗਾ। ਸਫ਼ਰ ਅੱਜ ਆਪਣਾ ਲੰਬਾ ਆ ਕਾਫੀ। ਲਓ ਜੀ, ਮਾਣੋ ਜੀ ਆਨੰਦ ਫੇ। ਸ਼੍ਰੀਨਗਰ ਸ਼ਹਿਰ ਤੋਂ ਬਾਹਰ ਨਿਕਲ ਕੇ ਬਹੁਤ ਸੋਹਣਾ ਵਿਊ ਬਣਦਾ ਇੱਥੇ ਆ ਕੇ। ਅਲਕਨੰਦਾ ਨਦੀ, ਉਹ ਸਾਹਮਣੇ ਦੇਖੋ ਕਿੱਦਾਂ ਭਾਫਾਂ ਨਿਕਲਦੀਆਂ, ਬੱਦਲ ਬਣਦੇ ਤੇ ਆਹ ਹਾ ਹਾ ਹਾ, ਲਹਿਰੇ ਵਹਿਰੇ ਵੱਜੇ ਪਏ ਆ। ਨਦੀ ਅਲਕਨੰਦਾ। ਤੇ ਆਪਾਂ ਚੜ੍ਹਾਈ ਚੜ੍ਹਨੀ ਆ। ਗਗਨਦੀਪ ਬਾਈ ਤਾਂ ਕਾਫੀ ਅੱਗੇ ਚੱਲ ਗਿਆ। ਚੱਲ ਵੇ ਤੂਫਾਨ ਸਿਆਂ, ਛੱਡੀਏ ਲਗਾਮਾਂ ਤੇਰੀਆਂ। ਬਾਈ ਜੀ, ਹੇਮਕੁੰਟ ਸਾਹਿਬ ਦੀ ਯਾਤਰਾ ਲਈ ਸਲੂਟ ਆ ਆਪਣੇ ਬਜ਼ੁਰਗ ਵੱਡੇ ਬਾਈ ਨੂੰ। ਆਇਓ ਤੁਹਾਨੂੰ ਮਿਲਾਉਂਦੇ ਆ, ਫੇਰ ਇਹ ਗੱਲ ਬਣਨੀ ਆ। ਇਹ ਆਪਾਂ ਨੂੰ ਚਾਹਾ ਅਲਕਨੰਦਾ ਨਦੀ ਜਿੱਥੇ ਦੀ ਪਿੱਛੇ ਕਲਿੱਪ ਦੇਖ ਕੇ ਉੱਠੇ ਤੇ ਕਿਲੋਮੀਟਰ ਅੱਗੇ ਜਾ ਕੇ ਮਿਲੇ ਆ। ਆਇਓ ਤੁਹਾਨੂੰ ਮਿਲਾਈਏ। ਪਹਿਲਾਂ ਤਾਂ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਬਾਬਾ ਜੀ ਪਿੰਡ ਮੁਖਲਿਆਣਾ। ਚਲੋ ਬਾਬਾ ਜੀ ਤੋਂ ਪੁੱਛਦੇ ਆ। ਬਾਬਾ ਜੀ, ਪਹਿਲਾਂ ਤਾਂ ਆਪਣਾ ਨਾਂ ਦੱਸਿਓ।
ਸਤਨਾਮ ਸਿੰਘ ਕੁੱਕੂ।
ਸਤਨਾਮ ਸਿੰਘ ਕੁੱਕੂ, ਪਿੰਡ?
ਮੁਖਲਿਆਣਾ।
ਜ਼ਿਲ੍ਹਾ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਤੇ ਬਾਬਾ ਜੀ, ਯਾਤਰਾ ਕਿੱਥੋਂ ਕਿੱਥੇ ਤੱਕ ਦੀ ਆ?
ਇਹ ਬਾਬਾ ਜੀ ਮੇਰੀ ਪਿੰਡ ਮੁਖਲਿਆਣੇ ਤੋਂ ਹੇਮਕੁੰਟ ਸਾਹਿਬ ਯਾਤਰਾ, ਹੇਮਕੁੰਟ ਸਾਹਿਬ ਤੋਂ ਮੇਰੀ ਹਜ਼ੂਰ ਸਾਹਿਬ ਯਾਤਰਾ।
ਹੇਮਕੁੰਟ ਸਾਹਿਬ ਤੋਂ ਫੇਰ ਹਜ਼ੂਰ ਸਾਹਿਬ ਹੈ ਨਾ?
ਹਾਂਜੀ।
ਠੀਕ ਹੈ ਬਾਬਾ ਜੀ, ਚੜ੍ਹਦੀ ਕਲਾ ਮਾਲਕ ਬਖਸ਼ੇ ਸਦਾ ਹੀ।
ਕਲਾ।
ਤੇ ਕਿੰਨੇ ਦਿਨ ਹੋ ਗਏ ਆਪਾਂ ਨੂੰ ਬਾਬਾ ਜੀ ਚੱਲਿਆਂ ਨੂੰ?
ਮੈਂ 17 ਤਰੀਕ ਦਾ ਚੱਲਿਆ ਆਇਆ ਪਿੰਡੋਂ ਜੀ।
17, ਆਹ ਜਿਹੜੀ ਪਰਸੋਂ ਨੂੰ ਮਹੀਨਾ ਹੋ ਜਾਣਾ ਨਾ।
ਹਾਂ, ਪਰਸੋਂ ਨੂੰ ਮਹੀਨਾ ਹੋ ਜਾਣਾ।
ਠੀਕ ਹੈ। ਤੇ ਕਿੰਨਾ ਸਫ਼ਰ ਕੱਢ ਦਿੰਦੇ ਬਾਬਾ ਜੀ ਦਿਨ ਦਾ?
30 ਕਿਲੋਮੀਟਰ ਰੋਜ਼।
30 ਕਿਲੋਮੀਟਰ ਰੋਜ਼ ਦਾ ਨਾ। ਸਹੀ ਹੈ, ਸਹੀ ਹੈ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਬਾਈ। ਤੇ ਬਜ਼ੁਰਗਾਂ ਦੇ ਕੋਲ ਆ ਸਾਈਕਲ ਵੀ ਦੇਸੀ ਆ ਤੇ ਮੂਹਰੇ ਬੋਰਡ ਲੱਗਾ ਆ ਬਾਬਾ ਜੀ ਦੇ। ਆਹ ਦੇ ਦੇਖੋ ਜੀ। ਤੇ ਬਾਬਾ ਜੀ ਕੋ ਸਮਾਨ ਸਾਈਕਲ ਤੇ ਲੱਦਿਆ ਪੂਰਾ। ਬਾਬਾ, ਸਮਾਨ ਕੀ ਕੀ ਆ?
ਸਮਾਨ ਕੱਪੜੇ ਕੁੱਪੜੇ ਹੀ ਆ ਬਸ।
ਠੀਕ ਆ। ਤੇ ਰਹਿਣ ਰੂਣ ਦਾ ਕਿੱਦਾਂ ਕਰਦੇ ਆ?
ਰਹਿਣ ਦਾ ਜਿੱਥੇ ਜਗ੍ਹਾ ਮਿਲ ਜਵੇ ਉੱਥੇ ਰੁਕ ਜਾਣਾ।
ਤੇ ਸਮਾਨ ਹੈਗਾ ਆਪਣਾ, ਯਾਨੀ ਕਿ ਪੈਣ ਪੂਣ ਨੂੰ ਹਨਾ?
ਹਾਂ, ਪੈਣ ਪੂਣ।
ਜਿੱਥੇ ਜਗ੍ਹਾ ਮਿਲ ਜਾਵੇ। ਸਹੀ ਹੈ, ਸਹੀ ਹੈ ਜੀ।
ਕੱਪੜੇ ਪਾਣੀ ਧੋ ਕੇ ਇੱਕ ਜੋੜੀ ਸੁਕਾ ਕੇ ਰੱਖ ਟੰਗ ਲੈਣੇ।
ਇੱਕ ਸੁਕਾ ਲਈ ਤੇ ਇੱਕ ਪਾ ਲਈ। ਹਾਂਜੀ ਹਾਂਜੀ। ਸਲੂਟ ਆ ਜੀ ਬਜ਼ੁਰਗਾਂ ਨੂੰ। ਬਹੁਤ ਬਹੁਤ ਧੰਨਵਾਦ ਬਾਈ, ਮਿਲ ਕੇ ਬਹੁਤ ਵਧੀਆ ਲੱਗਾ ਤੇ ਆਪਣਾ ਵੀ ਤਾਂ ਹੌਸਲਾ ਵੱਧਦਾ ਆ ਵੀ ਪੈਡਲ ਆਪਾਂ ਮਾਰ ਸਕਦੇ ਆ।
ਹਾਂ ਹਾਂ, ਸਹੀ ਗੱਲ ਆ। ਲੈ ਹੋਰ ਕੀ ਚਾਹੀਦਾ ਬਾਬਾ ਜੀ।
ਤੇ ਸੱਚ ਬਾਬਾ ਜੀ ਕਹਿੰਦੇ ਵੀ ਸਾਡੇ ਪਿੰਡ ਰੁੜਕੀ ਤੋਂ ਦੋ ਕੁੜੀਆਂ ਵਿਆਹੀਆਂ ਆ ਨਾ ਬਾਬਾ?
ਆ ਧਰਮੀ ਵਾਲੇ।
ਆ ਧਰਮੀਆਂ ਦੀ। ਉਹ ਨਹੀਂ ਕੋਈ ਚੱਕਰ, ਧਰਮ ਨਾਲ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ, ਆਪਾਂ ਇਨਸਾਨ ਦੇ ਤੌਰ ਤੇ ਸਾਰੇ ਇੱਕੋ ਜਿਹੇ ਆਪਣੇ ਲਈ।
ਨਹੀਂ ਨਹੀਂ, ਇੱਕ ਮੈਂ ਗੱਲ ਕਰਦਾ, ਇੱਕੋ ਜਿਹਾ।
ਤੇ ਕੀ ਨਾਂ ਆ ਉਹਨਾਂ ਦਾ?
ਇੱਕ ਦਾ ਨਾਂ ਤਾਰੋ।
ਤਾਰੋ ਹੈ।
ਹਾਂਜੀ, ਉਹ ਇੱਕ ਉਹਨਾਂ ਦੀ ਭੈਣ ਫਗਲਾਣੇ ਵਿਆਹੀ ਹੋਆ।
ਤੇ ਅੱਛਾ ਅੱਛਾ ਜੀ।
ਹਾਂਜੀ, ਦੋ ਸਾਡੇ ਪਿੰਡ ਆ, ਦੋ ਭਰਾਵਾਂ ਦੇ ਘਰ ਦੋ ਹੀ ਭੈਣਾਂ ਸੀ।
ਦੋ ਤੁਹਾਡੇ ਦੋ ਹੀ ਭੈਣਾਂ ਨਾ। ਚਲੋ ਜੇ ਵੀਡੀਓ ਕੋ ਦੇਖੇ ਤਾਂ ਬਾਬਾ ਜੀ ਨੂੰ ਪਛਾਣੇ ਤਾਂ ਹੌਸਲਾ ਅਫਜ਼ਾਈ ਕਰਿਓ ਬਾਬੇ ਦੀ ਪੂਰੀ।
ਹਾਂ,
ਠੀਕ ਹੈ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲਬਾਤ ਹੋਰ ਬਾਬਾ ਜੀ ਨਾਲ ਬੈਠੇ ਆ, ਪਤਾ ਲੱਗੀ ਬਹਿ ਕੇ ਨਾਲ ਗੱਲਾਂ ਬਾਤਾਂ ਕਰਦੇ ਆ।
ਅੱਗੇ ਜਿਸ ਟਾਈਮ ਜੈਪੁਰ ਰੋਡ ਤੇ ਪੈ ਜਾਣਾ ਨਾ, ਫਿਰ ਆਪਣੇ ਗੱਡੀਆਂ ਵਾਲੇ ਪੰਜਾਬੀ ਬਹੁਤ
ਤੇ ਬਾਬਾ ਨੇ ਸਾਈਕਲ ਸਿਰਫ ਸਮਾਨ ਲੱਦਣ ਲਈ ਰੱਖਿਆ ਆ, ਸਮਾਨ ਲੱਦਿਆ। ਤੇ ਬਾਬੇ ਨੇ ਸਾਈਕਲ ਦੀ ਚੈਨ ਵੀ ਦੇਖੋ ਲਾਈ ਹੋਆ। ਤੇ ਮੈਂ ਕਿਹਾ ਬਾਬਾ ਜੀ ਪੱਧਰਾ ਜਿਹਾ ਰੋਡ ਆ ਜਾਂਦਾ, ਬੰਦਾ ਪੈਡਲ ਮਾਰ ਕੇ ਥੋੜ੍ਹਾ ਜਿਹਾ ਸਫ਼ਰ ਕੱਢ ਲੈਂਦਾ। ਤੇ ਬਾਬਾ ਕਹਿੰਦਾ ਨਹੀਂ ਵੀ ਮੈਂ ਪਿੰਡੋਂ ਹੀ ਕਹਿ ਕੇ ਤੁਰਿਆ, ਮੈਂ ਤੁਰ ਕੇ ਜਾਣਾ ਆ ਹੇਮਕੁੰਟ ਸਾਹਿਬ। ਤੇ ਇਸ ਕਰਕੇ ਚੇਨ ਵੀ ਬਾਬੇ ਨੇ ਲਾਈ ਹੋਆ, ਤੁਰ ਕੇ ਜਾਣਾ ਕਰਕੇ। ਧੰਨ ਆ ਯਾਰ। ਇਹ ਆ ਜੀ ਬਜ਼ੁਰਗ ਪੰਜਾਬ ਦੇ, ਪੰਜਾਬ ਦੀ ਜਵਾਨੀ। ਲਓ ਮਾਣੋ ਜੀ ਆਨੰਦ ਉੱਚੀ ਥਾਂ ਤੋਂ, ਸੂਬਾ ਉੱਤਰਾਖੰਡ, ਅਲਕਨੰਦਾ ਨਦੀ। ਆਹ ਦੇਖੋ ਜੀ, ਨਜ਼ਾਰੇ ਬੱਝੇ ਪਏ ਆ, ਨਜ਼ਾਰੇ ਆਈ ਜਾਂਦੇ ਆ, ਜਾਣ ਆਪਾਂ ਦੇਣੇ ਨਹੀਂ ਰੁੜਕੀ ਵਾਲਿਆ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ। ਇੱਧਰ ਲੱਗੀ ਹੋਈ ਉੱਤਰਾਖੰਡ ਦੀ ਲੇਬਰ ਰੋਡ ਦੀ ਸਫਾਈ ਕਰਦੀ। ਤੇ ਆਪਣੇ ਇਹ ਆ ਕਸਬਾ ਜਿਹਾ ਰੈਣਤੌਲੀ ਤੇ ਰੁੱਦਰ ਪ੍ਰਯਾਗ ਰਹਿ ਗਏ ਆਪਾਂ ਨੂੰ ਇੱਥੋਂ 5 ਕਿਲੋਮੀਟਰ। 5 ਕਿਲੋਮੀਟਰ ਕੱਢ ਕੇ ਯਾਨੀ ਕਿ ਆਪਾਂ ਰੁੱਦਰ ਪ੍ਰਯਾਗ ਪਹੁੰਚ ਜਾਣਾ ਆ, ਜਿਹੜਾ ਪੰਜਾਂ ਪ੍ਰਯਾਗਾਂ ਦੇ ਵਿੱਚੋਂ ਇਸ ਰੂਟ 'ਤੇ ਦੂਜਾ ਪ੍ਰਯਾਗ ਆ।
ਆਪਾਂ ਵੀਡੀਓ ਵੂਡੀਓ ਬਣਾਉਣੀ ਹੁੰਦੀ ਕਰਕੇ ਆਪਾਂ ਨੂੰ ਟਾਈਮ ਲੱਗ ਜਾਂਦਾ, ਰੁਕ ਜਾਈਦਾ ਰਾਤ ਤੇ ਕਿਤੇ ਨਾ ਕਿਤੇ। ਤੇ ਬਾਈ ਸੋਸ਼ਲ ਮੀਡੀਆ ਨਹੀਂ ਚਲਾਉਂਦਾ, ਇਕੱਲਾ WhatsApp ਚਲਾਉਂਦਾ, ਇਸ ਕਰਕੇ ਬਾਈ ਫਿਰ ਭਜਾਉਂਦਾ ਰਹਿੰਦਾ ਘੋੜਾ। ਤੇ ਬਾਈ ਇੱਧਰ ਛਾਵੇਂ ਰੁਕ ਗਿਆ ਸੀ ਤੇ ਆਪਾਂ ਮਸਤੀ ਮਾਰਦੇ ਲੰਘ ਚੱਲੇ ਸੀ ਅੱਗੇ। ਤੇ ਪਿੱਛੇ ਆਵਾਜ਼ ਸੁਣੀ ਤੇ ਆਪਾਂ ਘੁੱਟਤੀਆਂ ਬ੍ਰੇਕਾਂ।
ਕਿਲੋਮੀਟਰ ਆ ਗਏ 10 11 ਕਿਲੋਮੀਟਰ ਘੰਟੇ ਚ।
10 ਕੁ ਰਹਿ ਗਿਆ ਦੇਵ ਪ੍ਰਯਾਗ।
ਲੰਗਰ।
ਨਹੀਂ, ਦੇਵ ਪ੍ਰਯਾਗ ਤਾਂ 4-5 ਹੀ ਰਹਿ ਗਿਆ ਨਾ।
ਕਿਹੜਾ ਰੁਦਰ ਪ੍ਰਯਾਗ?
ਰੁਦਰ ਪ੍ਰਯਾਗ ਸਾਲਾ ਇੱਕ ਤਾਂ ਪ੍ਰਯਾਗਾਂ ਦਾ ਨਹੀਂ ਪਤਾ ਲੱਗਦਾ ਇੱਥੇ।
5 ਪ੍ਰਯਾਗ, 3 ਕਿਲੋਮੀਟਰ ਆ, 4।
ਇੱਕ ਪਾਨ ਪਰਾਗ ਵੀ ਆ, ਪਾਨ ਪਰਾਗ ਮਸਾਲਾ।
ਪਾਨ ਪ੍ਰਯਾਗ।
ਕੱਲ ਦੀ ਵੀਡੀਓ 'ਚ ਆਪਾਂ ਦੱਸਿਆ ਸੀ, ਜਦੋਂ ਆਪਾਂ ਦੇਵ ਪ੍ਰਯਾਗ ਖੜੇ ਸੀਗੇ, ਬਈ ਉੱਤਰਾਖੰਡ ਦੇ ਵਿੱਚ 5 ਪ੍ਰਯਾਗ ਪੈਂਦੇ ਆ। ਇੱਕ ਤਾਂ ਕੱਲ ਦੀ ਵੀਡੀਓ ਤੁਸੀਂ ਦੇਖਿਆ ਦੇਵ ਪ੍ਰਯਾਗ, ਇਹ ਆ ਜੀ ਰੁਦਰ ਪ੍ਰਯਾਗ। ਰੁਦਰ ਪ੍ਰਯਾਗ ਦੂਜਾ ਪ੍ਰਯਾਗ ਆ ਉੱਤਰਾਖੰਡ ਦਾ ਇਸ ਰੂਟ ਦਾ। ਰਾਜਕੀय ਆਦਰਸ਼ ਇੰਟਰ ਕਾਲਜ ਰੁਦਰ ਪ੍ਰਯਾਗ, ਕਾਰਿਆਲੇ ਮੁੱਖ ਸਿੱਖਿਆ ਅਧਿਕਾਰੀ। ਮੈਂ ਕਿਹਾ ਜੀ ਇੱਕ ਵਾਰੀ ਉੱਚੀ ਥਾਂ ਤੋਂ ਵੀ ਦਿਖਾ ਦਈਏ ਤੁਹਾਨੂੰ ਰੁਦਰ ਪ੍ਰਯਾਗ ਦਾ ਝਾਕਾ। ਰੁਦਰ ਪ੍ਰਯਾਗ ਤੋਂ ਆਪਾਂ ਆ ਗਏ ਬਾਹਰ। ਇਹ ਆ ਜੀ ਰੁਦਰ ਪ੍ਰਯਾਗ, 5 ਪ੍ਰਯਾਗਾਂ 'ਚੋਂ ਦੂਜਾ ਪ੍ਰਯਾਗ। ਤੇ ਇੱਕ ਪ੍ਰਯਾਗ ਰਹਿ ਜਾਂਦਾ ਆ ਥੱਲਿਓਂ, ਉਹ ਰਾਹ ਮੁੜ ਜਾਂਦਾ ਆ ਆਪਣੇ, ਉਹ ਜਿਹੜਾ ਹਰਾ ਜਿਹਾ ਬੋਰਡ ਦੀਦਾ ਤੁਹਾਨੂੰ ਆਪਣੇ ਕੇਦਾਰਨਾਥ ਵੱਲ ਨੂੰ। ਇੱਕ ਪ੍ਰਯਾਗ ਉੱਧਰ ਉਸ ਰੂਟ 'ਤੇ ਆ ਜਾਂਦਾ ਆ, ਉਹ ਹੈ ਜੀ ਸੋਨ ਪ੍ਰਯਾਗ, ਸੋਨ ਪ੍ਰਯਾਗ। ਤੇ ਜਿਹੜੇ ਦੋ ਪ੍ਰਯਾਗ ਹੋਰ ਰਹਿ ਗਏ, ਉਹ ਆਪਾਂ ਨੂੰ ਇਸੇ ਰੂਟ 'ਤੇ ਆਉਣੇ ਆ। ਤੇ ਆਹ ਵਗਦੀ ਨਦੀ ਅਲਕਨੰਦਾ। ਆ ਜਾਓ ਹੁਣ ਵੱਧਦੇ ਹਾਂ ਸਫ਼ਰ ਵੱਲ, ਚੜ੍ਹਾਈ ਚੜ੍ਹ ਰਹੇ ਹਾਂ, ਸਾਹ ਚੜ੍ਹਾਈ, ਨਾਲੇ ਬਹਾਨੇ ਨਾਲ ਸਾਹ ਲੈ ਹੋ ਗਿਆ ਰੁੜਕੀ ਵਾਲਿਆ। ਹਾਂਜੀ, ਆਪਾਂ ਪਹੁੰਚ ਗਏ ਆ ਜੀ, ਇਸ ਟਾਈਮ ਖੜ੍ਹੇ ਆ ਰਤੂਆ। ਤੇ ਘੋੜੇ ਆਪਾਂ ਤੁਹਾਨੂੰ ਦੱਸਿਆ ਸੀ, ਉਹ ਪਰਲੇ ਪਾਸੇ ਜਿੱਥੇ ਝੰਡੇ ਦੀਦੇ ਆ, ਉਧਰ ਮੋਟਰਸਾਈਕਲ ਖੜ੍ਹੇ, ਉਧਰ ਲਾਤੇ ਸੀਗੇ। ਤੇ ਇਹ ਗੁਰੂ ਘਰ ਆ ਰੋਡ ਦੇ ਉੱਤੇ ਹੀ, ਰੁਦਰ ਪ੍ਰਯਾਗ ਤੋਂ 5 ਕਿਲੋਮੀਟਰ ਦੀ ਦੂਰੀ ਤੇ ਆ ਰੁਦਰ ਪ੍ਰਯਾਗ ਤੋਂ।
5 ਕਿਲੋਮੀਟਰ ਆ ਰੁਦਰ ਪ੍ਰਯਾਗ ਤੇ 5 6।
ਤੇ ਇੱਥੇ ਪ੍ਰਸ਼ਾਦਾ ਪਾਣੀ,
ਰੁਦਰ ਪ੍ਰਯਾਗ ਤੇ 5 6, ਨਗਰਾਸੂ ਤੇ 10 ਪਹਿਲਾਂ।
ਤੇ ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਆ। ਤੇ ਰੁਦਰ ਪ੍ਰਯਾਗ ਤੋਂ ਹੈਗਾ ਭਾਜੀ 5-6 ਕਿਲੋਮੀਟਰ ਤੇ ਨਗਰਾਸੂ ਤੋਂ 10 ਕਿਲੋਮੀਟਰ ਪਹਿਲਾਂ ਆਉਂਦਾ ਹਨਾ।
10 ਕਿਲੋਮੀਟਰ।
ਤੇ ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ। ਤੇ ਆ ਇੱਧਰ ਸਰਾਂ ਬਣ ਰਹੀ ਆ, ਬਿਲਡਿੰਗ ਵਾਹਵਾ ਤਕੜੀ ਆ।
ਤੇ ਇਹਦੀ ਸੇਵਾ ਚੱਲ ਰਹੀ ਆ। ਇਹ ਆਪਣੇ ਸ਼੍ਰੀ ਹੇਮਕੁੰਟ ਸਾਹਿਬ ਜਿਹੜੀ ਟਰਸਟ ਆ, ਉਹੀ ਬਣਾ ਰਹੇ ਆ ਗੁਰੂ ਘਰ। ਤੇ ਇੱਧਰਲੇ ਪਾਸੇ ਵਗਦੀ ਅਲਕਨੰਦਾ ਨਦੀ। ਤੇ ਵਧੀਆ ਸੋਹਣਾ ਹਵਾ ਹਰਾ ਹੋ ਗਿਆ ਆ। ਹੁਣ ਇੱਥੇ ਸਾਈਕਲ ਤੇ ਤਾਂ ਗਰਮੀ ਬਹੁਤ ਲੱਗਦੀ। ਹੁਣ ਘੰਟਾ ਕਰਾਂਗੇ ਰੈਸਟ, ਘੰਟਾ ਕੁ ਰੈਸਟ ਕਰਕੇ ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਅੱਜ ਸਫ਼ਰ ਵਾਹਵਾ ਆ ਆਪਣਾ, 90-95 ਕਿਲੋਮੀਟਰ ਬਣਨਾ ਆ। ਮਾਣੋ ਆਨੰਦ ਜਾਂ ਤੇ ਤੁਸੀਂ ਉੱਚੇ ਲੰਮੇ ਪਹਾੜਾਂ ਦਾ ਤੇ ਅਲਕਾ ਨਦੀ ਦਾ। ਇੱਧਰ ਵੀ ਦਿਖਾਉਂਦੇ ਤੁਹਾਨੂੰ ਗਰੀਨਰੀ, ਆਸਮਾਨ ਦੇਖੋ। ਆਹ ਚੀਜ਼ ਬਹੁਤ ਵਧੀਆ ਲੱਗਦੀ ਆਪਾਂ ਨੂੰ ਇੱਧਰ ਪਹਾੜਾਂ 'ਚ ਆ ਕੇ। ਆਸਮਾਨ ਇੰਨਾ ਸਾਫ਼ ਯਾਰ, ਦਿਖਦਾ ਹੀ ਨਹੀਂ ਹੈਗਾ ਪੰਜਾਬ 'ਚ ਤਾਂ। ਠੀਕ ਹੈ ਜੀ, ਹੁਣ ਰੈਸਟ ਕਰ ਲਈਏ ਘੰਟਾ ਕੁ। ਲਓ ਜੀ ਸੰਗਤ ਜੀ, ਗੁਰਦੁਆਰਾ ਰਤੂੜਾ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਰੈਸਟ ਦਾ ਬਾਈ ਕਹਿੰਦਾ ਬੱਸ ਨਹੀਂ ਕਰ ਹੋਣੀ ਹੈਗੀ ਅੱਜ ਬਈ, ਖਿੱਚ ਲਾ ਉੱਠ ਖੜ। ਅੱਖ ਜੀ ਲੱਗਣ ਲੱਗੀ ਨਜ਼ਾਰੇ ਯਾਰ। ਤੇ ਬਾਈ ਕਹਿੰਦਾ ਨਹੀਂ ਬਈ ਤੁਰਨਾ ਪੈਣਾ, ਕਿਉਂਕਿ ਅੱਜ ਸਫ਼ਰ ਜ਼ਿਆਦਾ ਆ। ਹਲੇ 50 ਕਿਲੋਮੀਟਰ ਹੋਰ ਪਏ, ਹਲੇ 40 ਕੱਢੇ ਆਪਾਂ ਤੇ ਸਮਾਂ 2 ਵੱਜ ਗਏ ਆ, ਕਿਉਂਕਿ ਅੱਜ ਚੱਲੇ ਵੀ ਲੇਟ ਸੀਗੇ, 9 ਵਜੇ ਤਾਂ ਤੁਰੇ ਹੀ ਹੋਇਆ। ਇੱਕ ਫਿਰ ਵਿੱਚ ਪੈਂਚਰ ਨੇ ਖੱਜਲ ਕੀਤਾ ਸਾਈਕਲ ਨੇ। ਤੇ ਹੁਣ ਭਜਾਉਂਦੇ ਆ ਘੋੜਾ, ਹੁਣ ਜਾ ਕੇ ਰੁਕਾਂਗੇ ਨਗਰਾਸੂ। ਨਗਰਾਸੂ ਹੈਗਾ ਇੱਥੋਂ ਗੁਰਦੁਆਰਾ ਰਤੂੜਾ ਤੋਂ 10 ਕੁ ਕਿਲੋਮੀਟਰ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਗੁਰਦੁਆਰਾ ਦਮਦਮਾ ਸਾਹਿਬ ਨਗਰਾਸੂ। ਆਇਓ ਜੀ, ਪਹੁੰਚ ਗਏ ਆਪਾਂ ਨਗਰਾਸੂ। ਤੇ ਇੱਧਰ ਸ਼ੌਪ। ਤੇ ਹੁਣ ਇੱਥੇ ਚਾਹ ਪਾਣੀ ਛਕਦੇ ਆ ਤੇ ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਨਾਲੇ 10 ਮਿੰਟ ਬਹਾਨੇ ਰੈਸਟ ਹੋ ਜਾਊਗੀ, ਕਿਉਂਕਿ ਧੁੱਪ ਬਹੁਤ ਆ। ਠੰਡੇ ਜਿਹੇ ਹੋਏ ਭਜਾਉਣ ਦਾ ਨਜ਼ਾਰਾ ਆਉਂਦਾ ਘੋੜੇ ਨੂੰ। ਦੇਖੋ ਤਾਂ ਜੀ ਕਿੰਨਾ ਸੋਹਣਾ ਵਿਊ ਬਣਦਾ ਆਪਣੇ ਅਲਕਨੰਦਾ ਨਦੀ ਤੇ ਪਹਾੜ, ਹਰਿਆਲੀ ਹਰਿਆਲੀ। ਇਹ ਆਪਾਂ ਗੁਰੂ ਘਰੇ ਖੜੇ ਆ ਤੇ ਜਿੱਧਰ ਯਾਨੀ ਕਿ ਲੰਗਰ ਹਾਲ ਹੈ, ਉਧਰ ਬੈਕ ਸਾਈਡ ਆ ਇਹ। ਤੇ ਇੱਧਰ ਸੇਵਾ ਚੱਲਦੀ ਆ, ਪੌੜੀਆਂ ਇਹ ਬਣਾਈ ਜਾਂਦੇ ਥੱਲੇ ਨਦੀ ਵੱਲ ਨੂੰ ਉਤਰਦਾ ਰਾਹ ਇੱਦਾਂ। ਤੇ ਹਵਾ ਇੱਥੇ ਖੜ੍ਹਿਆਂ ਨੂੰ ਤਾਂ ਇੰਨੀ ਕੁ ਠੰਡੀ ਲੱਗਦੀ ਆ, ਮਜ਼ਾ ਆਉਂਦਾ, ਯਾਨੀ 10 ਮਿੰਟ ਵੀ ਲੰਮੇ ਪੈ ਜੇ ਤਾਂ ਅੱਖ ਆਪਣੇ ਆਪ ਲੱਗ ਜੇ। ਪਰ ਸਾਈਕਲ ਚਲਾਉਂਦਿਆਂ ਤੇ ਪੂਰਾ ਜਲੂਸ ਨਿਕਲਦਾ, ਧੁੱਪ ਚੁੱਭਦੀ ਆ। ਤੁਸੀਂ ਬਸ ਗਰੀਨਰੀ ਦੇਖੋ ਕਿੰਨੀ ਆ।
ਯਾਰ ਆਪਾਂ ਨਾ ਚਾਹ ਪਾਣੀ ਛਕ ਕੇ ਗੁਰਦੁਆਰਾ ਦਮਦਮਾ ਸਾਹਿਬ ਨਗਰਾਸੂ ਤੋਂ ਲਗਾਮਾਂ ਛੱਡੀਆਂ ਸੀਗੀਆਂ ਘੋੜੇ ਦੀਆਂ। ਹਾਲੇ ਅੱਧਾ ਕਿਲੋਮੀਟਰ ਨਹੀਂ ਆਏ ਸੀਗੇ, ਯਾਨੀ ਰੱਖ ਲਓ ਗੁਰੂ ਘਰੇ ਹੀ, ਗੁਰੂ ਘਰੇ ਹੀ ਯਾਨੀ ਕਿ ਫੇਰ ਮੁੜ ਕੇ ਦੇਖਿਆ ਟਾਇਰ 'ਚ ਹਵਾ ਹੈ ਨਾ। ਤੇ ਜਦੋਂ ਟਾਇਰ ਖੋਲ੍ਹਿਆ, ਫੇਰ ਟਾਇਰ ਖੋਲ੍ਹਿਆ ਤਾਂ ਜਿੱਦਾਂ ਪਹਿਲੇ ਆਪਣੇ ਟਿਊਬ ਦੀ ਪੱਟ ਹੋਈ ਹੋ ਸੀਗੀ, ਉਹ ਆਪਣਾ ਬਾਲ, ਇਹਦਾ ਵੀ ਇੱਦਾਂ ਹੀ ਬਾਲ ਪੱਟ ਹੋਇਆ। ਤੇ ਪਤਾ ਨਹੀਂ ਟਿਊਬਾਂ ਕਿੱਦਾਂ ਦੀਆਂ ਦਿੱਤੀਆਂ ਯਾਰ, ਪੁਰਾਣੀਆਂ ਦੇ ਦਿੱਤੀਆਂ ਜਾਂ ਕੀ ਚੱਕਰ ਆ, ਪਰ ਗਲਤ ਗੱਲ ਆ। ਪ੍ਰਭੂ ਸਾਈਕਲ ਸਟੋਰ ਵਾਲਿਓ, ਇੱਦਾਂ ਨਹੀਂ ਕਰਨੀ ਚਾਹੀਦੀ ਤੁਹਾਨੂੰ। ਯਾਰ ਚੀਜ਼ ਚੈੱਕ ਕਰਕੇ ਤੁਹਾਨੂੰ ਦੁਕਾਨ 'ਤੇ ਰੱਖਣੀ ਚਾਹੀਦੀ, ਚੈੱਕ ਕਰਕੇ ਦਿਓ, ਕਿਉਂਕਿ ਬਾਈ ਸਫ਼ਰ ਲੰਬਾ ਹੁੰਦਾ ਆ ਸਾਡਾ ਤੇ ਅਸੀਂ ਖੱਜਲ ਹੁੰਨੇ ਆ। ਜੇ ਤਾਂ ਬੰਦੇ ਨੇ ਲੋਕਲ ਹੀ ਚਲਾਉਣਾ ਹੋਵੇ ਫਿਰ ਚੱਲ ਜਾਂਦਾ ਆ ਕੰਮ। ਫੇਰ ਕਹਿਣਾ ਯਾਰ ਰੁੜਕੀ ਵਾਲਾ ਬੋਲਦਾ ਆ ਦੁਕਾਨਾਂ ਵਾਲਿਆਂ ਨੂੰ। ਦੁਕਾਨਾਂ ਵਾਲਿਆਂ ਨੂੰ ਬੋਲਣਾ ਹੀ ਆ ਜਦ ਅਸੀਂ ਖੱਜਲ ਹੁੰਨੇ ਆ ਬਾਈ। ਹੁਣ ਟਿਊਬ ਆ ਫੇਰ ਨਵੀਂ ਚੇਂਜ ਕੀਤੀ। ਮੇਰੇ ਹਿਸਾਬ ਨਾਲ ਇੰਨਾ ਖਰਚਾ ਸਾਡਾ ਸਫ਼ਰ ਦਾ ਨਹੀਂ ਆਉਣਾ ਜਿੰਨਾ ਇਹਨਾਂ ਟਿਊਬਾਂ ਨੇ ਚੱਕ ਜਾਣਾ ਆ। ਆ ਜਾ ਛੱਡਦੇ ਆ ਲਗਾਮਾਂ ਘੋੜੇ ਦੀਆਂ। ਹੁਣ ਤਾਂ ਕਰਤਾ ਫਿੱਟ। ਦੇਖੋ ਜੀ ਵਗਦਾ ਝਰਨਾ, ਝਰਨਾ ਨਾ ਦੇਖੋ ਪਰ ਆਪਾਂ ਵੀਡੀਓ ਤਾਂ ਬਣਾਉਣ ਲੱਗੇ ਆ। ਸਭ ਤੋਂ ਵੱਡਾ ਲੈਂਡਸਲਾਈਡਿੰਗ ਏਰੀਆ ਜਿਹੜਾ ਕਰਨਪ੍ਰਯਾਗ ਨੂੰ ਜਾਂਦਿਆਂ ਨੂੰ ਆਉਂਦਾ, ਉਹ ਆਹ ਆ ਕਰਨਪ੍ਰਯਾਗ ਆ। ਇੱਥੋਂ ਆਪਣੇ ਹੁਣ ਰਹਿ ਗਏ ਆਪਾਂ ਨੂੰ 14-15 ਕਿਲੋਮੀਟਰ। ਇਹ ਆ ਲੈਂਡਸਲਾਈਡਿੰਗ ਏਰੀਆ ਜਿਹਦੇ ਕਰਕੇ ਰੋਡ ਬੰਦ ਹੋ ਜਾਂਦਾ ਆ ਹੇਮਕੁੰਟ ਸਾਹਿਬ ਨੂੰ ਜਾਂਦਿਆਂ ਨੂੰ। ਇਹ ਕਰਨਪ੍ਰਯਾਗ ਤੋਂ 12-13 ਕਿਲੋਮੀਟਰ ਪਹਿਲਾਂ ਆਉਂਦਾ। ਹਾਂ, ਨਿਕਲ ਚੱਲੀਏ ਕੈਮਰਾ ਬੰਦ ਕਰਕੇ। ਕਰਨਪ੍ਰਯਾਗ ਨੂੰ ਜਾਂਦੇ ਰਾਹਾਂ ਤੇ ਦੇਖੋ ਤਾਂ ਜੀ ਸਿਮ ਦੇ ਪਹਾੜ, ਤੇ ਅਗਲੇ ਨੇ ਉਹ ਗੱਡੀ ਲਾਤੀ ਥੱਲੇ ਲਿਜਾ ਕੇ ਵੀ ਧੋ ਹੋ ਜਵੇ। ਵਧੀਆ ਫਾਇਦਾ ਲੈ ਰਿਹਾ ਬਾਈ। ਇੱਧਰ ਗ੍ਰੀਨਰੀ, ਗ੍ਰੀਨਰੀ, ਗ੍ਰੀਨਰੀ। ਹਾਏ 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 ਹਾਏ। ਰੁੜਕੀ ਵਾਲਾ ਵੀ ਦਾ ਵਿੱਚ ਆਉਂਦੇ ਸਾਈਕਲ ਚਲਾਉਂਦਾ ਏ ਆਉਂਦੇ। ਓ ਤੂਫਾਨ। ਲਓ ਜੀ, ਸਾਹਮਣੇ ਆ ਗਿਆ ਬੋਰਡ। ਬੋਰਡ ਕੀ ਕਹਿੰਦਾ ਆ? ਬੋਰਡ ਕਹਿੰਦਾ ਬਦਰੀਨਾਥ 126, ਹੇਮਕੁੰਟ ਸਾਹਿਬ 121, ਫੂਲੋਂ ਕੀ ਘਾਟੀ 122 ਤੇ ਨੈਣੀਤਾਲ ਚੱਲ ਜਾਂਦਾ। ਆ ਜਿਹੜੀ ਸਿੱਧੀ ਸੜਕ ਚੱਲਦੀ ਜਿੱਧਰੋਂ ਪੁਲਿਸ ਵਾਲੀ ਗੱਡੀ ਆ ਰਹੀ ਆ, ਤੇ ਇੱਧਰ ਅਲਮੋੜਾ ਤੇ ਕਰਨਪ੍ਰਯਾਗ ਇੱਧਰ ਰਹਿ ਜਾਣਾ ਆ। ਜਿਹੜੇ ਆਪਾਂ ਗੱਲ ਕਰਦੇ ਸੀਗੇ ਵੀ ਇਸ ਰੋਡ ਤੇ ਆਉਂਦੇ ਆ ਚਾਰ ਪ੍ਰਯਾਗ, ਤੇ ਤਿੰਨ ਤਾਂ ਆਪਾਂ ਤੁਹਾਨੂੰ ਦਿਖਾਲਤੇ ਆ, ਚੌਥਾ ਇੱਕ ਹੋਰ ਆਊਗਾ ਆਨੰਦ ਪ੍ਰਯਾਗ ਅੱਗੇ ਜਾ ਕੇ, ਤੇ ਪੰਜਵਾਂ ਸੋਨ ਪ੍ਰਯਾਗ ਰਹਿ ਜਾਂਦਾ ਆ ਆਪਣੇ ਕੇਦਾਰਨਾਥ ਵਾਲੀ ਸਾਈਡ ਤੇ। ਤੇ ਆਪਾਂ ਜਾਣਾ ਆ ਆਹ ਰੋਡ ਵੱਲ ਨੂੰ ਆ, ਜਿੱਧਰੋਂ ਸਕੂਟਰੀ ਆਉਂਦੀ ਆ। ਆਹ ਦੇ ਆ ਜਾ, ਹੁਣ ਵੱਧਦੇ ਆ ਸਫ਼ਰ ਵੱਲ। ਮੈਂ ਕਿਹਾ ਇੱਕ ਮੋਟਾ ਜਿਹਾ ਝਾਕਾ ਜਿਹਾ ਤੁਹਾਡਾ ਮਰਵਾ ਦਿੰਨੇ ਆ ਸ਼ਹਿਰ ਕਰਨਪ੍ਰਯਾਗ ਦਾ ਵੀ, ਕਹਿਣਾ ਦਿਖਾ ਲਿਆ ਨਹੀਂ ਕਰਨਪ੍ਰਯਾਗ ਨੂੰ, ਪਰ ਜਿਹੜੀ ਸੜਕ ਆ ਜਿੱਥੇ ਆਪਾਂ ਬੋਰਡ ਦੇ ਖੜੇ ਪਿਛਲੀ ਕਲਿੱਪ 'ਚ ਦੇਖਿਆ, ਉੱਥੋਂ ਜਾਂਦੀ ਆ। ਇਹ ਆਪਾਂ ਨਦੀ ਦੇ ਇੱਧਰਲੇ ਪਾਸੇ ਖੜੇ, ਯਾਨੀ ਦੂਜੇ ਪਾਸੇ ਆ ਜਿਹੜੀ ਸੜਕ ਆਉਂਦੀ ਹੈ ਇੱਧਰ, ਤੇ ਇਹ ਕਰਨਪ੍ਰਯਾਗ ਜਿਹੜਾ ਨਦੀ ਦੇ ਦੂਸਰੇ ਹੱਥ ਆ। ਲਓ ਜੀ, ਕਰਨਪ੍ਰਯਾਗ ਦਾ ਝਾਕਾ ਮੈਂ ਕਿਹਾ ਮਰਾ ਦਿੰਨੇ ਆ। ਸੋਹਣਾ ਹੀ ਲੱਗਦੇ ਇਦਾਂ ਪਹਾੜਾਂ ਦੇ ਵਿੱਚ ਘਰ ਇਹ ਬਣੇ ਹੋ, ਤੇ ਨਾਲ ਚੱਲਦੀ ਅਲਕਨੰਦਾ ਨਦੀ। ਕਿਲੋਮੀਟਰ ਰਹਿ ਗਏ ਆਪਣੇ 12 ਕਾ ਜਿੱਥੇ ਆਪਾਂ ਪਹੁੰਚਣਾ। ਤੇ ਮੈਂ ਕਿਹਾ ਕੱਲ ਵੀ ਨਹੀਂ ਦੁੱਧ ਪੀ ਹੋਇਆ, ਮੈਂ ਕਿਹਾ ਭਾਜੀ ਐਨਰਜੀ ਡਾਊਨਲੋਡ ਕਰਦੇ ਆ। ਲੰਗਾਸੂ ਵਾਲੀ ਤਾਂ ਚੜ੍ਹਾਈ ਜੀ ਚੜ੍ਹਿਆ ਆ, ਇੱਕ ਮੂਹਰੇ ਹੋਰ ਪੈਣੀ ਆ, ਮੈਂ ਕਿਹਾ ਫੇਰ ਚੜ੍ਹਦੇ ਆ ਪੀ ਕੇ। ਤੇ ਮਸਾਲਾ ਜਿਹੜਾ ਆਪਾਂ ਲਿਜਾਨੇ ਹੁੰਦੇ ਸਫ਼ਰਾਂ ਤੇ ਉਹ ਆ।
ਬਾਈ ਇਹਦਾ ਤਾਂ ਹੈ ਧਰਵਾਸਾ ਜਾਈ ਆ, ਐਨਰਜੀ ਦਾ ਬਣ
ਐਨਰਜੀ ਦਾ ਉਹ ਸਹੀ ਆ ਭਾਜੀ। ਹੁਣ
ਹਾਂ
ਲਾਈਟਾਂ ਲੱਗ ਗਈਆਂ, ਦੇਖ ਲਓ, ਲਾਈਟਾਂ ਹੀ ਦੀਦੀਆਂ, ਬੰਦਾ ਦੀਦਾ ਬਾਈ ਜਾਂਦਾ ਉਹ। ਤੇ ਆਪਾਂ ਮੂਹਰੇ ਆ ਕੇ ਮਾੜਾ ਜਿਹਾ ਰੁਕ ਗਏ ਸੀਗੇ, ਤੇ ਆਹ ਲਾਈਟ ਆਪਣੇ ਵਾਲੇ ਦੀ। ਤੇ ਆਪਾਂ ਪਹੁੰਚ ਚੱਲੇ ਆ ਆਨੰਦ ਪ੍ਰਯਾਗ, ਤੇ ਪਰ ਜਿੱਥੇ ਆਪਾਂ ਰੁਕਣਾ ਆਨੰਦ ਪ੍ਰਯਾਗ ਤੋਂ ਅੱਗੇ ਆ ਥੋੜਾ ਜਿਹਾ ਸਥਾਨ, ਲਹਿਰਾ ਗਾਗਾ ਵਾਲਿਆਂ ਦਾ ਲੰਗਰ ਆ ਜਿਹੜਾ। ਇੰਨਾ ਦਿਸਣਾ ਤਾਂ ਹੈ ਨਹੀਂਗਾ। ਇਹ ਆਪਾਂ ਖੜੇ ਆ ਪੁਲ ਤੇ ਆਨੰਦ ਪ੍ਰਯਾਗ ਦੇ, ਜਿਹੜੀ ਆਪਾਂ ਗੱਲ ਕਰਦੇ ਸੀਗੇ ਵੀ ਇਸ ਰੋਡ ਤੇ ਪੰਜ ਪ੍ਰਯਾਗ ਆ ਉੱਤਰਾਖੰਡ 'ਚ, ਇਹ ਚੌਥਾ ਪ੍ਰਯਾਗ ਆ ਆਨੰਦ ਪ੍ਰਯਾਗ। ਚਾਰੇ ਹੀ ਤੁਹਾਨੂੰ ਦਿਖਾਲਤੇ ਆ, ਤੇ ਪੰਜਵਾਂ ਤੁਹਾਨੂੰ ਦੱਸਿਆ ਕੇਦਾਰਨਾਥ ਵਾਲੀ ਸਾਈਡ ਆ ਸੋਨ ਪ੍ਰਯਾਗ। ਤੇ ਇੱਧਰ ਵਗਦੀ ਨਦੀ, ਨਦੀ ਤੁਹਾਨੂੰ ਪਤਾ ਹੀ ਆ ਹਨਾ, ਅਲਕਨੰਦਾ।
ਹਾਂਜੀ, ਲਓ ਜੀ, ਖਰੀ ਹੋ ਗਈ ਅੱਜ। ਜਿੱਥੇ ਪਹੁੰਚਣਾ ਸੀਗਾ ਆਪਾਂ, ਉਹ ਜਿਹੜਾ ਲਹਿਰਾ ਗਾਗਾ ਵਾਲਿਆਂ ਦਾ ਲੰਗਰ ਆ ਲੱਗਾ, ਬਾਈ ਕਹਿੰਦਾ ਸੀ, ਉਹ ਲੰਗਰ ਮਹੀਨਾ ਕੁ ਹੋ ਗਿਆ, ਉਹ ਵਾਪਸ ਚਲੇ ਗਏ ਆ, ਬੰਦ ਕਰ ਦਿੱਤਾ ਉਹਨਾਂ ਨੇ, ਯਾਨੀ ਮਹੀਨਾ ਕੁ ਹੋ ਗਿਆ। ਤੇ ਫੋਨ ਫਾਨ ਵੀ ਕੀਤੇ ਉਹਨਾਂ ਨੂੰ, ਉਹ ਕਹਿੰਦੇ ਬਾਈ ਸਾਨੂੰ ਤਾਂ ਮਹੀਨਾ ਹੋ ਗਿਆ, ਅਸੀਂ ਵਾਪਸ ਆ ਗਏ ਆ। ਤੇ ਫੇਰ ਹੁਣ ਆਪਾਂ ਯਾਨੀ ਕਿ ਇਹਨੂੰ ਆਪਾਂ ਕਹਿ ਸਕਦੇ ਜਿੱਥੇ ਆਪਾਂ ਖੜ੍ਹੇ ਆ, ਇਹ ਨੰਦਪ੍ਰਯਾਗ ਤੋਂ 4 ਕਿਲੋਮੀਟਰ ਹੇਮਕੁੰਟ ਸਾਹਿਬ ਵੱਲ ਨੂੰ ਆ ਤੇ ਚਮੋਲੀ ਤੋਂ 8 ਕਿਲੋਮੀਟਰ ਪਿੱਛੇ ਆ ਆਪਾਂ। ਚਮੋਲੀ ਦੇ ਯਾਨੀ ਨੰਦਪ੍ਰਯਾਗ ਦੇ ਵਿਚਾਲੇ ਜਿਹੇ ਆ ਆਪਾਂ ਇਸ ਟਾਈਮ। ਤੇ ਆਪਾਂ ਨੂੰ ਇੱਥੇ ਫਿਰ ਇੱਕ ਰੈਸਟੋਰੈਂਟ ਜਿਹਾ ਦਿਸ ਪਿਆ, ਹੋਟਲ ਜਿਹਾ ਆਹ ਦਿਸ ਪਿਆ ਸੀਗਾ, ਤੇ ਇਹਨਾਂ ਨਾਲ ਗੱਲ ਬਣ ਗਈ ਆਪਣੀ ਰਹਿਣ ਦੀ। ਸੱਤੀ ਲੌਜ ਐਂਡ ਰੈਸਟੋਰੈਂਟ, ਖਾਣੇ व ਠਹਿਰਨੇ ਕੀ ਉਚਿਤ ਵਿਵਸਥਾ। ਦੇਖਿਆ ਆਪਣੀ ਵੀ ਇੰਗਲਿਸ਼ ਹਿੰਦੀ ਕਿੰਨੀ ਵਧੀਆ ਆ। ਨੀਅਰ ਚਮੋਲੀ, ਪੁਰਸਰੀ, ਗੜਵਾਲ, ਉੱਤਰਾਖੰਡ। ਤੇ ਇੱਧਰ ਆਪਾਂ ਲਾਤੇ ਆਪਣੇ ਆਹ ਦੇ ਘੋੜੇ, ਉਹ ਆਪਾਂ ਘੋੜੇ ਲਾਤੇ ਆ। ਤੇ ਹੁਣ ਪਹਿਲਾਂ ਨਹਾਈਏ ਧੋਈਏ, ਸਮਾਨ ਸਮੂਨ ਟਿਕਾ ਲਿਆ ਆ, ਰੱਖ ਲਿਆ ਆ ਆਪਾਂ। ਤੇ ਇੱਧਰ ਸ਼ੇਰ ਵੀ ਪਿਆ ਲੰਮਾ। ਸਮਾਨ ਸਮੂਨ ਰੱਖ ਲਿਆ, ਟਿਕਾ ਲਿਆ ਆ ਤੇ ਹੁਣ ਕਰਦੇ ਆ ਆਰਾਮ। ਅੱਜ ਸਫ਼ਰ ਬਹੁਤ ਲੰਬਾ ਸੀ, ਪਰ ਸਦਕੇ ਜਾਵਾਂ ਤੇਰੇ ਤੂਫਾਨ, ਲਵ you. ਮੈਂ ਕਿਹਾ ਅੱਜ ਤਾਂ ਫਿਰ ਤੂਫਾਨ ਸੱਚੀ ਤੂਫਾਨ ਬਣ ਗਿਆ, ਤੂਫਾਨ ਬਣ ਕੇ ਹੀ ਆਇਆ। ਯਾਨੀ ਆਪਾਂ ਤੁਰੇ ਹੀ ਦੇਖ ਲਓ 9 ਵਜੇ, 9, 9:30 ਵਜੇ, ਤੇ ਵਿੱਚ ਗੁਰੂ ਘਰ ਉੱਥੇ ਘੰਟਾ ਡੇਢ ਅੱਧਾ ਘੰਟਾ ਰੈਸਟ ਵੀ ਕੀਤੀ। ਫਿਰ ਦੂਜੇ ਗੁਰੂ ਘਰ ਪਹੁੰਚ ਕੇ ਆਪਾਂ ਨਗਰਾਸੂ ਵੀ ਰੈਸਟ ਕੀਤੀ। ਤੇ ਤੂਫਾਨ ਫਿਰ ਤੂਫਾਨ ਬਣ ਕੇ ਆਇਆ, ਨਿਬੇੜੇ ਦਿੱਤੀ ਬਾਟ। ਆਪਾਂ ਯਾਨੀ 8 ਕੁ ਵਜੇ ਇੱਥੇ ਪਹੁੰਚ ਗਏ। ਪੁਰਸਰੀ ਆ ਇਹ। ਤੇ 8 ਕੁ ਵਜੇ ਪਹੁੰਚ ਗਏ ਆਪਾਂ ਤੇ ਹੁਣ ਨਹਾਈਏ ਧੋਈਏ, ਕਰੀਏ ਫਿਰ ਆਰਾਮ। ਠੀਕ ਹੈ ਜੀ, ਫਿਰ ਨਹਾ ਧੋ ਲਈਏ ਹੁਣ ਤੇ ਫਿਰ ਛਕੀਏ ਪ੍ਰਸ਼ਾਦਾ ਪਾਣੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਕਿੱਦਾਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਮਿਲਦੇ ਆ ਜੀ ਫਿਰ ਕੱਲ੍ਹ ਨੂੰ ਸਵੇਰ ਨੂੰ ਉੱਤਰਾਖੰਡ ਦੀਆਂ ਸੜਕਾਂ ਤੇ। ਠੀਕ ਹੈ ਜੀ, ਫਿਰ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।